ਅਮਰੀਕਾ ਦੇ ਸ਼ਹਿਰ ਫਲੋਰੀਡਾ ਵਿੱਚ ਪੰਜਾਬੀ ਡਰਾਈਵਰ Harjinder Singh ਵੱਲੋਂ ਕੀਤੇ ਗਏ ਹਾਦਸੇ ਤੋਂ ਬਾਅਦ ਅਮਰੀਕਾ ਵਿੱਚ ਜਿਹੜੇ ਡਰਾਈਵਰ, ਜਿਨ੍ਹਾਂ ਦੀ ਗਿਣਤੀ 1.5 ਲੱਖ ਤੋਂ ਜ਼ਿਆਦਾ ਦੱਸੀ ਜਾ ਰਹੀ ਆ, ਉਹਨਾਂ ਵਾਸਤੇ ਵੀ ਜਿਹੜਾ ਵਾ ਰੋਜੀ ਰੋਟੀ ਦੇ ਲਾਲੇ ਪੈ ਸਕਦੇ ਨੇ, ਕਿਉਂਕਿ ਇਹ ਮਸਲੇ ਦੇ ਵਿੱਚ ਅਮਰੀਕਾ ਸਰਕਾਰ ਕਾਫੀ ਸਖਤ ਹੋ ਚੁੱਕੀ ਹੈ। ਪੂਰੀ ਖਬਰ ਹੈ ਕਿ ਅਮਰੀਕਾ 'ਚ 1.5 ਲੱਖ ਪੰਜਾਬੀਆਂ ਦੀ ਰੋਜੀ ਰੋਟੀ ਤੇ ਯੂ ਟਰਨ ਦਾ ਵੀ ਖਤਰਾ ਬਣ ਚੁੱਕਾ ਹੈਗਾ। ਜਿਹੜਾ ਮਸਲਾ ਵਾ ਕਿ ਹੁਣ ਅੰਗਰੇਜ਼ੀ ਲਾਜ਼ਮੀ ਹੋਣ ਮਗਰੋਂ ਅਮਰੀਕਾ ਦੇ ਵਿੱਚ 2500 ਲਾਇਸੈਂਸ ਜਿਹੜੇ ਆ, ਉਹ ਦੱਸਿਆ ਜਾ ਰਿਹਾ ਕਿ ਉਹ ਮੁਅੱਤਲ ਕੀਤੇ ਜਾ ਚੁੱਕੇ ਨੇ। ਅਮਰੀਕਾ ਦੇ ਫਲੋਰੀਡਾ ਸੂਬੇ ਵਿੱਚ ਪਿਛਲੇ ਦਿਨੀ ਪੰਜਾਬੀ ਟਰੱਕ ਡਰਾਈਵਰ Harjinder Singh ਵੱਲੋਂ ਹਾਈਵੇ ਤੇ ਗਲਤ ਯੂ ਟਰਨ ਲੈਣ ਕਾਰਨ ਵਾਪਰੇ ਹਾਦਸੇ 'ਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ ਤੇ ਮੌਤ ਹੋਣ ਤੋਂ ਬਾਅਦ ਉੱਥੇ ਸੜਕਾਂ ਤੇ ਰਾਤ ਦਿਨ ਟਰੱਕ ਚਲਾਉਣ ਵਾਲੇ ਲਗਭਗ 1.5 ਲੱਖ ਪੰਜਾਬੀ ਟਰੱਕ ਡਰਾਈਵਰਾਂ ਦੀ ਰੋਜੀ ਰੋਟੀ ਵੀ ਜਿਹੜੀ ਆ ਖਤਰੇ ਵਿੱਚ ਪੈ ਗਈ ਹੈ। ਘਟਨਾ ਤੋਂ ਬਾਅਦ ਅਮਰੀਕਾ ਸਰਕਾਰ ਨੇ ਵਰਕਰ ਵੀਜ਼ੇ ਉੱਤੇ ਤੁਰੰਤ ਪ੍ਰਭਾਵ ਨਾਲ ਇਹ ਕਹਿ ਕੇ ਰੋਕ ਲਗਾ ਦਿੱਤੀ ਹੈ ਕਿ ਕੀ ਵੱਡੇ ਟਰੱਕ ਚਲਾਉਣ ਵਾਲੇ ਵਿਦੇਸ਼ੀ ਡਰਾਈਵਰਾਂ ਦੀ ਲਗਾਤਾਰ ਵਧਦੀ ਗਿਣਤੀ ਨੇ ਅਮਰੀਕੀ ਨਾਗਰਿਕਾਂ ਦੀ ਜ਼ਿੰਦਗੀ ਖਤਰੇ ਵਿੱਚ ਪਾ ਦਿੱਤੀ ਹੈ। ਵਰਕ ਵੀਜ਼ੇ ਅਤੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਉੱਤੇ ਰੋਕ ਨਾਲ ਪੰਜਾਬੀ ਡਰਾਈਵਰਾਂ ਉੱਤੇ ਇਸ ਦਾ ਅਸਰ ਪੈਣਾ ਤੈਅ ਹੈ। ਅਮਰੀਕਾ ਵੱਲੋਂ ਟਰੱਕ ਡਰਾਈਵਰਾਂ ਦੇ ਵਰਕ ਵੀਜ਼ਿਆਂ ਉੱਤੇ ਰੋਕ ਲਗਾਉਣ ਤੋਂ ਬਾਅਦ ਪੰਜਾਬ ਦੇ ਸਿਆਸੀ ਗਲਿਆਰਿਆਂ ਵਿੱਚ ਵੀ ਹਲਚਲ ਸ਼ੁਰੂ ਹੋ ਗਈ ਹੈ। ਪੰਜਾਬ ਵਿੱਚ ਭਾਰੀ ਵਾਹਨਾਂ ਦੀ ਡਰਾਈਵਿੰਗ ਸਿੱਖ ਰਹੇ ਪੰਜਾਬੀਆਂ ਦੀ ਪਹਿਲੀ ਪਸੰਦ ਅਮਰੀਕਾ ਬਣਿਆ ਹੋਇਆ ਸੀ। ਅਮਰੀਕਾ 'ਚ ਟਰੱਕ ਡਰਾਈਵਰਾਂ ਨੂੰ ਤਨਖਾਹ ਉਹਨਾਂ ਦੇ ਤਜਰਬੇ, ਕੰਮ ਦੇ ਘੰਟਿਆਂ ਅਤੇ ਉਹਨਾਂ ਦੀ ਕੰਮ ਕਰਨ ਦੀ ਸਮਰੱਥਾ ਦੇ ਆਧਾਰ ਉੱਤੇ ਮਿਲਦੀ ਹੈ। ਇੱਕ ਡਰਾਈਵਰ ਜਿਹੜਾ ਰੋਜ਼ਾਨਾ 500 ਤੋਂ 600 ਮੀਲ ਟਰੱਕ ਚਲਾ ਸਕਦਾ, ਉਹ ਹਰ ਮਹੀਨੇ 5 ਤੋਂ 6 ਲੱਖ ਰੁਪਏ, ਮਤਲਬ ਅਮਰੀਕਾ ਦੇ 7 ਤੋਂ 8 ਹਜ਼ਾਰ ਡਾਲਰ ਕਮਾ ਸਕਦਾ ਹੈ। ਕੁਝ ਟਰੱਕ ਡਰਾਈਵਰਾਂ ਨੂੰ ਪ੍ਰਤੀ ਘੰਟੇ ਹਿਸਾਬ ਨਾਲ ਭੁਗਤਾਨ ਮਿਲਦਾ, ਜਿਹੜਾ ਔਸਤਨ 1680 ਤੋਂ ਲੈ ਕੇ 2500 ਰੁਪਏ ਹੁੰਦਾ ਹੈ। ਚੰਗੀ ਕਮਾਈ ਕਰਨ ਪੰਜਾਬੀ ਨੌਜਵਾਨ ਪੰਜਾਬ ਤੋਂ ਭਾਰੀ ਵਾਹਨ ਚਲਾਉਣ ਦੀ ਸਿਖਲਾਈ ਲੈ ਕੇ ਅਮਰੀਕਾ 'ਚ ਭਾਰੀ ਵਾਹਨ ਚਲਾਉਣਾ ਜ਼ਿਆਦਾ ਪਸੰਦ ਕਰਦੇ ਹਨ। ਜੇਕਰ ਅਮਰੀਕਾ ਦਾ ਵੀਜ਼ਾ ਨਹੀਂ ਮਿਲਦਾ ਤਾਂ ਉਹ ਸ਼ੁਰੂ ਵਿੱਚ ਕਿਸੇ ਵੀ ਦੇਸ਼ ਵਿੱਚ ਜਾ ਕੇ ਟਰੱਕ ਚਲਾਉਂਦੇ ਨੇ ਤੇ ਉੱਥੋਂ ਅਮਰੀਕਾ ਚਲੇ ਜਾਂਦੇ ਨੇ। ਨਵੇਂ ਹਾਲਾਤ ਵਿੱਚ ਜੇਕਰ ਵਰਕਰ ਵੀਜ਼ਾ ਨਹੀਂ ਮਿਲਦਾ ਤਾਂ ਪੰਜਾਬੀ ਨੌਜਵਾਨਾਂ ਕੋਲ ਅਮਰੀਕਾ ਤੋਂ ਇਲਾਵਾ ਕੈਨੇਡਾ, ਇਟਲੀ, ਆਸਟ੍ਰੇਲੀਆ ਤੇ ਦੁਬਈ ਅਜਿਹੇ ਦੇਸ਼ ਨੇ ਜਿੱਥੇ ਉਹ ਕੰਮ ਕਰ ਸਕਦੇ ਨੇ। ਹਾਲਾਂਕਿ ਜਿਹੜੇ ਦੁਬਈ ਦੇ ਵਿੱਚ ਟਰੱਕ ਡਰਾਈਵਰ ਦਾ ਕੰਮ ਕਰਦੇ ਨੇ, ਉਹ ਬਾਅਦ ਚ ਬਹੁਤ ਸਾਰੇ ਜਿਹੜੇ ਲੋਕ ਨੇ ਦੁਬਈ ਤੋਂ ਕੈਨੇਡਾ ਜਾਂ ਅਮਰੀਕਾ ਵੀ ਸੈਟਲ ਹੋ ਚੁੱਕੇ ਨੇ, ਜਾਂ ਦੁਬਈ ਦੇ ਕੰਮ ਕਰਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਤਜਰਬਾ ਮਿਲਦਾ, ਫਿਰ ਕੈਨੇਡਾ ਤੇ ਅਮਰੀਕਾ ਦੇ ਵਿੱਚ ਉਹਨਾਂ ਨੂੰ ਵੀਜ਼ਾ ਜਲਦੀ ਮਿਲ ਜਾਂਦਾ ਹੈ। ਪਰ ਨਾਲ ਹੀ ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਕਿ ਅਮਰੀਕਾ ਵਿੱਚ ਵਾਪਰੇ ਫਲੋਰੀਡਾ ਕਾਂਡ ਦੀ ਗੂੰਜ ਕੈਨੇਡਾ ਵਿੱਚ ਵੀ ਸੁਣਾਈ ਦੇ ਰਹੀ ਹੈ। ਕੈਨੇਡੀਅਨ ਟਰੱਕਿੰਗ ਅਲਾਇੰਸ, ਮਤਲਬ CTA ਨੇ ਕੈਨੇਡਾ ਸਰਕਾਰ ਨੂੰ ਕਿਹਾ ਕਿ ਜੇਕਰ ਅਮਰੀਕਾ ਦੀ ਰੋਕ ਉੱਤੇ ਕੈਨੇਡਾ ਨੇ ਧਿਆਨ ਨਹੀਂ ਦਿੱਤਾ ਤਾਂ ਅਜਿਹੀਆਂ ਪਾਬੰਦੀਆਂ ਕੈਨੇਡਾ ਦੇ ਟਰੱਕ ਡਰਾਈਵਰਾਂ ਨੂੰ ਵੀ ਭੁਗਤਣੀਆਂ ਪੈ ਸਕਦੀਆਂ ਨੇ। ਇਸ ਲਈ ਕੈਨੇਡਾ ਵਿੱਚ ਪ੍ਰਵਾਸੀ ਡਰਾਈਵਰਾਂ ਨਾਲ ਜੁੜੀ ਸਮੱਸਿਆ ਦਾ ਤੁਰੰਤ ਨਿਪਟਾਰਾ ਕੀਤੇ ਜਾਣ ਦੀ ਲੋੜ ਦੱਸੀ ਜਾ ਰਹੀ ਹੈ। ਇਧਰ ਪੰਜਾਬ ਦੀ ਸਿਆਸਤ ਵਿੱਚ ਵੀ ਪ੍ਰਵਾਸੀ ਭਾਰਤੀਆਂ ਦਾ ਹਮੇਸ਼ਾ ਤੋਂ ਹੀ ਦਬਾਅ ਰਿਹਾ, ਜਿਸ ਨੂੰ ਦੇਖਦਿਆਂ aam aadmi party, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਨੇ ਕੇਂਦਰ ਸਰਕਾਰ ਨੂੰ ਇਸ ਸੰਬੰਧੀ ਦਖਲ ਦੇਣ ਦੀ ਮੰਗ ਕੀਤੀ ਹੈ। ਕੈਬਨਿਟ ਮੰਤਰੀ ਸੰਜੀਵ ਅਰੋੜਾ, ਸ਼੍ਰੋਮਣੀ ਅਕਾਲੀ ਦਲ ਦੀ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ, ਕਾਂਗਰਸ ਪਾਰਟੀ ਦੇ ਵਿਧਾਇਕ ਪ੍ਰਗਟ ਸਿੰਘ ਨੇ ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਅੱਗੇ ਸਾਰੇ ਵਿਦੇਸ਼ੀ ਟਰੱਕ ਡਰਾਈਵਰਾਂ ਦੇ ਵਰਕ ਵੀਜ਼ੇ ਫਰੀਜ਼ ਕਰਨ ਦਾ ਮੁੱਦਾ ਅਮਰੀਕਾ ਸਾਹਮਣੇ ਚੁੱਕਣ ਲਈ ਆਖਿਆ ਹੈ। ਪੰਜਾਬ ਦੇ ਆਗੂਆਂ ਦਾ ਮੰਨਣਾ ਹੈ ਕਿ ਜੇਕਰ ਅਮਰੀਕੀ ਸਰਕਾਰ ਅਜਿਹਾ ਕਰਦੀ ਤਾਂ ਇਸ ਦਾ ਪੰਜਾਬੀਆਂ ਉੱਤੇ ਬਹੁਤ ਹੀ ਮਾੜਾ ਅਸਰ ਪਏਗਾ। ਜਲੰਧਰ ਤੋਂ ਪੰਜਾਬੀ ਜਾਗਰਣ ਦੇ ਪੱਤਰਕਾਰ ਕਮਲ ਕਿਸ਼ੋਰ ਹੋਣਾਂ ਦੀ ਖਬਰ ਜਿਹੜੀ ਸਾਂਝੀ ਕੀਤੀ, ਉਹ ਇਸ ਖਬਰ ਦੇ ਵਿੱਚ ਇਹ ਵੀ ਜ਼ਿਕਰ ਕਰਦੇ ਨੇ ਕਿ ਜਲੰਧਰ ਦੇ ਨੈਸ਼ਨਲ ਇੰਜੀਨੀਅਰਿੰਗ ਕਾਲਜ ਦੇ ਮੋਟਰ ਟ੍ਰੇਨਿੰਗ ਸਕੂਲ ਦੀ ਗੱਲ ਕਰੀਏ ਤਾਂ ਇੱਥੇ ਹਰ ਮਹੀਨੇ 100 ਤੋਂ ਲੈ ਕੇ 125 ਨੌਜਵਾਨ ਭਾਰੀ ਵਾਹਨ ਚਲਾਉਣ ਦੀ ਸਿਖਲਾਈ ਲੈਂਦੇ ਹਨ। TSS driver school ਦੇ ਸੰਚਾਲਕ ਐਡਵੋਕੇਟ ਦਮਨਦੀਪ ਸਿੰਘ ਕਹਿੰਦੇ ਹਨ ਕਿ ਸਿਖਲਾਈ ਉੱਤੇ ਇਸ ਦਾ ਘੱਟ ਅਸਰ ਪਵੇਗਾ, ਨੌਜਵਾਨ ਦੂਜੇ ਦੇਸ਼ਾਂ 'ਚ ਡਰਾਈਵਿੰਗ ਦਾ ਕੰਮ ਲੱਭਣਾ ਸ਼ੁਰੂ ਕਰ ਦੇਣਗੇ। ਰਾਇਲ ਟਰੈਵਲ ਦੇ ਸੰਚਾਲਕ ਅਰਵਿੰਦਰ ਸਿੰਘ ਪਾਲ ਦਾ ਕਹਿਣਾ ਕਿ ਅਮਰੀਕਾ ਵਿੱਚ ਟਰੱਕ ਡਰਾਈਵਰਾਂ ਦੀ ਘਾਟ ਹਮੇਸ਼ਾ ਰਹਿੰਦੀ ਹੈ, ਉੱਥੇ 30,000 ਤੋਂ ਜ਼ਿਆਦਾ ਟਰੱਕ ਡਰਾਈਵਰਾਂ ਦੀ ਕਮੀ ਹੈ ਤੇ ਨਜਾਇਜ਼ ਕੰਮ ਕਰ ਰਹੇ ਉਹਨਾਂ ਦੀ ਸਥਿਤੀ ਫਿਲਹਾਲ ਖਤਰੇ ਵਿੱਚ ਨਹੀਂ ਹੈ। ਇਹ ਵੀ ਜ਼ਿਕਰ ਕੀਤਾ ਗਿਆ ਖਬਰ ਦੇ ਵਿੱਚ ਕਿ ਅਮਰੀਕਾ 'ਚ ਪੰਜਾਬੀ ਡਰਾਈਵਰਾਂ ਨੇ ਦੱਸਿਆ ਕਿ ਇਸ ਸਾਲ ਅਪ੍ਰੈਲ ਤੋਂ ਹੁਣ ਤੱਕ 2500 ਪੰਜਾਬੀ ਡਰਾਈਵਰਾਂ ਦੇ ਲਾਇਸੈਂਸ ਮੁਅੱਤਲ ਕੀਤੇ ਗਏ ਨੇ, ਜਿਸ ਕਾਰਨ ਉਹਨਾਂ ਦੇ ਪਰਿਵਾਰਾਂ ਉੱਤੇ ਰੁਜ਼ਗਾਰ ਦਾ ਮਸਲਾ ਬਣ ਚੁੱਕਾ ਹੈ। Federal Motor Carrier Safety Administration ਨੇ ਅਮਰੀਕਾ ਫਸਟ ਨੀਤੀ ਤਹਿਤ ਟਰੱਕ ਡਰਾਈਵਰਾਂ ਲਈ ਅੰਗਰੇਜ਼ੀ ਭਾਸ਼ਾ ਵਿੱਚ ਮਹਾਰਤ ਲਾਜ਼ਮੀ ਕਰ ਦਿੱਤੀ ਹੈ। ਪੰਜਾਬੀ ਡਰਾਈਵਰ ਇਸ ਕਾਰਨ ਵੀ ਪਰੇਸ਼ਾਨੀ ਵਿੱਚ ਆ ਗਏ ਨੇ ਕਿਉਂਕਿ ਇੰਗਲਿਸ਼ ਭਾਸ਼ਾ ਉਹਨਾਂ ਦੀ ਕਾਫੀ ਚੰਗੀ ਨਹੀਂ ਹੈ। ਕੈਲੀਫੋਰਨੀਆ ਵਿੱਚ 1.5 ਲੱਖ ਟਰੱਕ ਡਰਾਈਵਰਾਂ ਦੇ ਸੰਗਠਨ North American Punjab Trucking Association ਦੇ ਪ੍ਰਧਾਨ ਨੇ ਵੀ ਇਹਦੇ ਵਿੱਚ ਆਪਣਾ ਪੱਖ ਰੱਖਿਆ। ਉਹਨਾਂ ਕਿਹਾ ਕਿ ਕਈ ਡਰਾਈਵਿੰਗ ਸਕੂਲ ਸਿਰਫ 7 ਤੋਂ 10 ਦਿਨਾਂ ਵਿੱਚ ਹੀ ਘੱਟੋ ਘੱਟ ਰੋਡ ਟ੍ਰੇਨਿੰਗ ਦੇ ਲਾਇਸੈਂਸ ਜਾਰੀ ਕਰ ਦਿੰਦੇ ਹਨ। ਉਹਨਾਂ ਨੇ ਉਥਾਹ ਸੂਬੇ ਵਿੱਚ ਪੂਰੀ ਸਿਖਲਾਈ ਦੇ ਬਿਨਾਂ ਲਾਇਸੈਂਸ ਖਰੀਦਣ ਦੀ ਵੀ ਉਦਾਹਰਨ ਇੱਕ ਦਿੱਤੀ ਹੈ। ਉਹਨਾਂ ਕਿਹਾ ਕਿ ਸਿਆਸੀ ਆਗੂ ਇਸ ਮੁੱਦੇ ਉੱਤੇ ਗੈਰ ਭਾਰਤੀ ਡਰਾਈਵਰਾਂ ਦੇ ਹਾਦਸਿਆਂ ਨੂੰ ਭੁਲਾ ਕੇ ਇੱਕ ਪੰਜਾਬੀ ਡਰਾਈਵਰ ਹੱਥੋਂ ਹੋਏ ਹਾਦਸੇ ਤੇ ਸਿਆਸਤ ਨਾ ਕਰਨ, ਸਗੋਂ ਸਿਸਟਮ ਨੂੰ ਠੀਕ ਕਰਨ। ਉਧਰ Harjinder Singh ਦੇ ਬਾਰੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਕਈ ਸਾਲ ਜਿਹੜੀ ਆ ਕੈਦ ਹੋ ਸਕਦੀ ਹੈ। ਇਸ ਕਰਕੇ ਦੇਸ਼ ਭਰ ਦੇ ਵਿੱਚ ਉਹਨਾਂ ਦੀ ਰਿਹਾਈ ਜਾਂ ਉਹਨਾਂ ਨੂੰ ਮਿਲਣ ਵਾਲੀ ਸਜ਼ਾ ਘੱਟ ਕਰਨ ਦੇ ਵਿੱਚ ਜਿਹੜੀ ਆ ਪਟੀਸ਼ਨ ਵੀ ਜਿਹੜੀ ਆ ਉਹ ਪਾਈ ਗਈ ਹੈਗੀ ਆ। ਹਜ਼ਾਰ ਦੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ ਲੋਕ ਉਹਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਨੇ। ਉਧਰ ਦੇ ਮਾਪਿਆਂ ਦੇ ਵੀ ਜਿਹੜੇ ਨੇ ਜਿਹੜੀ ਆ ਤਰਸਯੋਗ ਹਾਲਾਤ ਨੇ, ਉਹ ਵੀ ਭਾਰਤ ਸਰਕਾਰ ਦੇ ਜ਼ਰੀਏ ਜਾਂ ਪੰਜਾਬ ਸਰਕਾਰ ਦੇ ਜ਼ਰੀਏ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਮੁੰਡੇ ਨੂੰ ਐਡੀ ਵੱਡੀ ਜਿਹੜੀ ਸਜ਼ਾ ਨਾ ਦਿੱਤੀ ਜਾਵੇ। ਲੇਕਿਨ ਨਾਲ Harjinder Singh ਡਰਾਈਵਿੰਗ ਮਸਲੇ ਦੇ ਵਿੱਚ ਹੁਣ ਅਮਰੀਕਾ ਦੇ ਵਿੱਚ ਕਰੀਬ 1.5 ਲੱਖ ਅਜਿਹੇ ਟਰੱਕ ਡਰਾਈਵਰ ਹੋਰ ਨੇ, ਜਿਨ੍ਹਾਂ ਵਾਸਤੇ ਵੀ ਇਹ ਮਸਲਾ ਬਹੁਤ ਵੱਡਾ ਖੜ੍ਹਾ ਹੋ ਚੁੱਕਾ, ਕਿਉਂਕਿ ਅਮਰੀਕੀ ਸਰਕਾਰ ਨੇ ਕਾਫੀ ਬਦਲਾਅ ਵੀ ਕਰ ਦਿੱਤੇ ਨੇ। ਅੰਗਰੇਜ਼ੀ ਜਿਹੜੀ ਭਾਸ਼ਾ ਵਾ, ਉਹ ਜਿਹੜੀ ਲਾਜ਼ਮੀ ਕਰ ਦਿੱਤੀ ਹੈ, ਜਿਸ ਕਰਕੇ ਦੱਸਿਆ ਜਾ ਰਿਹਾ ਕਿ ਹਰਜਿੰਦਰ ਸਿੰਘ ਵੱਲੋਂ ਲਿਆ ਗਿਆ ਗਲਤ ਯੂ ਟਰਨ ਅਮਰੀਕਾ ਵਿੱਚ ਬਤੌਰ ਡਰਾਈਵਰ ਕੰਮ ਕਰ ਰਹੇ 1.5 ਲੱਖ ਲੋਕਾਂ ਲਈ ਮੁਸੀਬਤ ਬਣ ਚੁੱਕਾ ਹੈ। ਫਿਲਹਾਲ ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.